ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ YouTube ਵੇਖਣ ਵਾਲੇ ਸੱਜਣ ਦੋਸਤ ਮਿੱਤਰ ਆ ਮੇਰੇ, ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਿਆ ਸੀ ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ, ਇੱਕ ਏਕੜ ਦੇ ਵਿੱਚ ਕਿੰਨੀ ਖਾਦ ਪਾਉਣੀ ਚਾਹੀਦੀ, ਕਿਹੜੀ ਕਿਹੜੀ ਖਾਦ ਪਾਉਣੀ ਚਾਹੀਦੀ ਆਪਾਂ ਨੂੰ ਇੱਕ ਕਿੱਲੇ ਜ਼ਮੀਨ ਦੇ ਵਿੱਚ, ਜਿਹਦੇ ਨਾਲ ਆਪਣੀ ਪੈਦਾਵਾਰ ਵਧੀਆ ਨਿਕਲੇ ਤੇ ਆਪਾਂ ਨੂੰ ਜ਼ਮੀਨ ਆਪਣੀ ਤੰਦਰੁਸਤ ਰਵੇ। ਇਹਦੇ ਬਾਰੇ ਜਾਣਕਾਰੀ ਕਰਦੇ ਹਾਂ ਜੀ ਆਪਾਂ ਸਾਂਝੀ ਅੱਜ ਤੁਹਾਡੇ ਨਾਲ। ਕਿਸਾਨ ਵੀਰੋ, ਜਿੱਦਾਂ ਆਪਾਂ ਗੱਲ ਕਰਦੇ ਆਂ ਵੀ ਦੋ ਫਸਲਾਂ ਆਪਾਂ ਜ਼ਿਆਦਾ ਬੀਜਦੇ, ਝੋਨਾ ਤੇ ਕਣਕ, ਤੇ ਮੇਨ ਫਸਲਾਂ ਆਪਣੀਆਂ ਇਹੀ ਆ ਮੁੱਖ। ਇਹਦੇ ਤੇ ਆਪਾਂ ਗੱਲ ਕਰਦੇ ਆਂ ਵੀ ਕਿਹੜੀ ਖਾਦ ਕਿੰਨੀ ਪਾਉਣੀ ਚਾਹੀਦੀ। ਜਿਹੜੀ ਡੀਏਪੀ ਖਾਦ ਆ, ਫਾਸਫੋਰਸ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਜਿਹੜੀ ਹੈ ਯੂਨੀਵਰਸਿਟੀ ਮੁਤਾਬਕ ਤਾਂ ਆਪਾਂ ਕਹਿੰਦੇ ਆ ਵੀ ਗੱਲ ਮੁੜ ਕੇ ਉੱਥੇ ਆ ਜਾਂਦੀ ਵੀ ਜੇ ਮਿੱਟੀ ਟੈਸਟ ਕਰਾਈ ਹੋਵੇ ਤਾਂ ਆਪਾਂ ਨੂੰ ਪਤਾ ਹੋਵੇ ਵੀ ਜੇ ਉਹਦੇ ਵਿੱਚ ਫਾਸਫੋਰਸ ਬਹੁਤ ਵੱਧ ਪਈ ਹੈ ਮਾਤਰਾ ਦੇ ਵਿੱਚ, ਤਾਂ ਫਿਰ ਤਾਂ ਚਾਹੇ ਆਪਾਂ ਪਾਈਏ ਵੀ ਨਾ, ਉਹ ਆਪਾਂ ਕੰਮ ਕਰਦੇ ਨਹੀਂ। ਫਿਰ ਆਪਾਂ ਵੇਖੋ ਵੇਖ ਪਾਈ ਜਾਂਦੇ ਵੀ ਯਾਰ ਫਲਾਨੇ ਉੱਤੇ ਵੀ ਅੱਧਾ ਗੱਟਾ ਪਾਉਂਦੇ ਉਹਨਾਂ ਦੀ ਕਣਕ। ਇੱਕ ਤਾਂ ਇਹ ਨਾ ਚੀਜ਼ ਵੇਖਿਆ ਕਰੋ ਵੀ ਕਾਲੀ ਕਣਕ ਫਲਾਨੇ ਦੀ ਤੇ ਮੇਰੀ ਕਾਲੀ ਹੋਣੀ। ਦੇਖੋ, ਜਿਹੜੀ ਦਬ ਗਈ, ਪੀਲੀ ਪੈ ਗਈ ਕਣਕ, ਉਹਨੇ ਤਾਂ ਦੇਖੋ ਫੋਟ ਨਹੀਂ ਗਈ, ਉਹਨੇ ਤਾਂ ਝਾੜ ਨਹੀਂ ਘਟਣਾ ਹੀ ਘਟਣਾ, ਆਪਾਂ ਨੂੰ ਪਤਾ। ਪਰ ਕਣਕਾਂ ਜਿਵੇਂ ਹੁਣ ਕੇਰਾਂ ਰੁਕ ਗਈਆਂ, ਉਹਨਾਂ ਨੂੰ ਚਲਾਉਣ ਦਾ ਆਪਣੇ ਕੋਲੇ ਐਂ ਚੁਟਕੀ ਐਂ ਚਲਾ ਦਿੰਦੇ ਆਪਾਂ ਇੱਕ ਚੁਟਕੀ ਨਾਲ। ਜਿੰਨੀ ਮਰਜ਼ੀ ਕਣਕ ਤੁਹਾਡੀ ਦਬੀ ਹੋਵੇ, ਤੂਈ ਕੱਢ ਜੇ ਕਣਕ ਨਾ ਟਾਈਮ ਤੋਂ ਪਹਿਲਾਂ, ਜਿਵੇਂ ਆਪਾਂ ਨੂੰ ਲੱਗਦੀ ਵੀ ਤੂਈ ਕੱਢਣ ਲੱਗ ਗਈ ਤੇ ਵਾਹੁਣੀ ਲੱਗਦੀ ਤੁਹਾਨੂੰ ਵੀ ਵਾਹ ਦਿਓ ਯਾਰ ਕਣਕ ਇਹ ਤਾਂ ਮਾੜੀ ਹੈ, ਆਪਾਂ ਉਹਨੂੰ ਚਲਾ ਦਿਆਂਗੇ, ਗਰੰਟੀ ਕਰਦੇ ਹਾਂ ਚੀਜ਼, ਠੀਕ ਹੈ। ਤੇ ਤੁਸੀਂ ਕੀ ਕਰਨਾ, ਜਿਹੜੀ ਸਹੀ ਡੋਜ਼ ਹੈ, ਜਿੱਦਾਂ ਤੁਸੀਂ ਸਹੀ ਫਸਲ ਬੀਜ ਕੇ ਤੇ ਸਹੀ ਝਾੜ ਲੈ ਸਕਦੇ, ਮੈਂ ਤੁਹਾਨੂੰ ਉਹ ਦੱਸਦਾ ਵੀ ਤੁਸੀਂ ਚਾਲੀ ਤੋਂ ਪੰਜਾਹ ਕਿਲੋ ਡੀਏਪੀ ਖਾਦ ਕਣਕ ਨਾਲ ਬੀਜ ਸਕਦੇ ਆ, ਜਾਂ ਬਾਰਾਂ ਬੱਤੀ ਸੋਲਾਂ ਜਿਹੜੀ ਆਉਂਦੀ ਹੈ ਹਨਾ, ਬਾਰਾਂ ਬੱਤੀ ਸੋਲਾਂ, ਉਹ ਬਹੁਤ ਹੀ ਵਧੀਆ ਖਾਦ ਆ, ਉਹਦੇ 'ਚ ਤਿੰਨ ਤੱਤ ਹੁੰਦੇ ਹਨਾ, ਉਹ ਤੁਸੀਂ ਪਾ ਸਕਦੇ ਆ ਇੱਕ ਗੱਟਾ ਪੰਜਾਹ ਕਿਲੋ ਦਾ ਇੱਕ ਏਕੜ ਦਾ। ਉਦੋਂ ਬਾਅਦ ਤੁਸੀਂ ਕੀ ਪਾਉਣਾ ਦੂਜਾ, ਦੋ ਬੋਰੀਆਂ ਐਂਡ ਤੱਕ ਯੂਰੀਆ ਖਾਦ ਦੀਆਂ ਪਾਉਣੀਆਂ ਕਣਕ ਦੇ ਵਿੱਚ, ਤੇ ਦਸ ਕਿਲੋ ਮੈਗਨੀਸ਼ੀਅਮ ਸਲਫੇਟ ਪਾਉਣਾ, ਤੇ ਅੱਧਾ ਕਿਲੋ ਤੁਸੀਂ ਚਲੇਟਡ ਜ਼ਿੰਕ ਪਾਉਣੀ ਹੈ। ਹੁਣ ਜਿਹੜੀਆਂ ਜ਼ਮੀਨਾਂ ਤਾਂ ਰੇਤਲੀਆਂ, ਉਹ ਤਾਂ ਦੋਨਾਂ ਫਸਲਾਂ 'ਚ ਤੁਹਾਨੂੰ ਜ਼ਿੰਕ ਪਾਉਣੀ ਪਊ। ਜੇ ਦੇਖੋ ਤੁਸੀਂ ਕਹਿੰਦੇ ਵੀ ਅਸੀਂ ਸਪਰੇਆਂ ਘੱਟ ਕਰਨੀਆਂ, ਡਰੰਮੀ ਚੱਕਣੀ ਨਹੀਂ, ਜੇ ਇਹੀ ਤੁਸੀਂ ਡਰੰਮੀ ਚੱਕ ਲਓਗੇ ਫਿਰ ਤੁਹਾਡਾ ਸਸਤੇ ਨਾਲ ਸਰ ਜਾਣਾ, ਉਹਦੇ ਵਿੱਚ ਘੱਟ ਡੋਜ਼ ਪੈਣੀ ਹੈ, ਪੱਤੇ ਰਾਹੀਂ ਤੇਰੀ ਦੇਣੀ ਹੈ। ਅੱਧਾ ਕਿਲੋ ਤੁਸੀਂ ਚਲੇਟਡ ਜ਼ਿੰਕ ਪਾ ਸਕਦੇ ਆ, ਈ ਟੀ ਟੀ ਹੈ ਬਾਰਾਂ ਪਰਸੈਂਟ। ਤੇ ਉਦੋਂ ਬਾਅਦ ਤੁਸੀਂ ਐਂਡ ਦੇ ਉੱਤੇ ਜਾ ਕੇ ਵੀ ਬੋਰਨ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨੀ, ਚਾਹੇ ਤੁਹਾਡਾ ਕਣਕ ਤੇ ਚਾਹੇ ਝੋਨਾ। ਜੇ ਇੰਨੀ ਖਾਦ ਦੇ ਨਾਲ ਤੁਹਾਡੀ ਲੋਕਾਂ ਨਾਲੋਂ ਪੰਜ ਸੱਤ ਦਸ ਮਣ ਤੱਕ ਫਸਲ ਨਾ ਵੱਧ ਨਿਕਲੇ ਤਾਂ ਆਪਾਂ ਬੈਠੇ।
ਠੀਕ ਹੈ, ਵੀ ਪੰਜਾਹ ਕਿਲੋ ਡੀ ਏ ਪੀ ਚਾਲੀ ਕਿਲੋ ਪਾ ਦਿਓ ਚਾਹੇ, ਅਤੇ ਉਦੋਂ ਬਾਅਦ ਬਾਰਾਂ ਬੱਤੀ ਸੋਲਾਂ ਪਾਉਣੀ ਪੰਜਾਹ ਕਿਲੋ, ਇੱਕ ਏਕੜ ਦੀ ਡੋਜ਼ ਹੈ ਇਹ ਤੁਹਾਨੂੰ ਮੈਂ ਦੱਸ ਰਿਹਾ। ਅਤੇ ਉਦੋਂ ਬਾਅਦ ਤੁਸੀਂ ਪਾਉਣੀ ਹੈ ਦੋ ਗੱਟੇ ਯੂਰੀਆ ਦੇ ਸਾਰੇ ਪਾਉਣੇ ਆ। ਹੁਣ ਤੁਸੀਂ ਕਹਿੰਦੇ ਵੀ ਦੋ ਸਾਲ ਤਾਂ ਪੈਂਦੇ ਹੀ ਨਹੀਂ ਜੀ, ਕਿਉਂਕਿ ਗੱਟਾ ਪਾਉਣ ਲੱਗ ਨਾ ਸਾਰੇ ਪਾਣੀ ਦੇ ਮੂਹਰੇ ਤੇ ਗੱਟਾ ਪਾਣੀ ਦੇ ਉੱਤੋਂ ਦੀ, ਤੇ ਉਹਦੇ 'ਚ ਤੁਹਾਡੀ ਪੱਚੀ ਵੀਹ ਪੱਚੀ ਕਿਲੋ ਖਾਦ ਹੀ ਲੱਗਦੀ ਹੈ ਪੌਦੇ ਨੂੰ ਜਿਹੜੀ ਪਹਿਲਾਂ ਗੱਟਾ ਪਾ ਦਿੰਦੇ ਆ, ਕਿਉਂਕਿ ਛੋਟੀ ਛੋਟੀ ਕਣਕ ਹੁੰਦੀ ਉਹਨੂੰ ਇੰਨੀ ਨਾਈਟ੍ਰੋਜਨ ਦੀ ਲੋੜ ਹੀ ਨਹੀਂ ਹੁੰਦੀ। ਤੇ ਉਹ ਤੁਸੀਂ ਠੋਕ ਦਿੰਦੇ ਆ ਜਦੋਂ ਇੰਨੀ, ਤੇ ਉਹ ਤੁਹਾਡੀ ਵੇਸਟ ਜਾਂਦੀ ਹੈ, ਤੁਸੀਂ ਕਹਿੰਦੇ ਅਸੀਂ ਪਾਤੀ, ਫਿਰ ਤੁਸੀਂ ਤਾਂ ਹੀ ਚਾਰ ਗੱਟਿਆਂ ਨੂੰ ਜਾਂਦੇ ਆ। ਜੇ ਮੇਰਾ ਵੀਡੀਓ ਦੇਖ ਕੇ ਤੁਸੀਂ ਵਧੀਆ ਤਰੀਕੇ ਦੇ ਨਾਲ ਤੇ ਫਸਲ ਦਾ ਵੱਧ ਝਾੜ ਲੈਣਾ ਤਾਂ ਯੂਰੀਆ ਖਾਦ ਤੇ ਡੀ ਏ ਪੀ ਨੂੰ ਘਟਾਉਣਾ ਪਊਗਾ ਤੇ ਬਾਕੀ ਤੱਤਾਂ ਨੂੰ ਪਾਉਣਾ ਪਊਗਾ। ਤੇ ਪਿਛਲੀ ਤੋਂ ਪਿਛਲੀ ਵੀਡੀਓ 'ਚ ਵੀ ਆਪਾਂ ਤੁਹਾਨੂੰ ਦੱਸਿਆ ਸੀ ਵੀ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ, ਫੇਰ ਹੀ ਤੁਹਾਡੇ ਕੋਲ ਨਵੀਂ ਜਾਣਕਾਰੀ ਆਉਣੀ ਹੈ ਤੇ ਫੇਰ ਹੀ ਤੁਹਾਨੂੰ ਪਤਾ ਲੱਗਣਾ ਵੀ ਆਪਾਂ, ਕਿਉਂਕਿ ਆਪਾਂ ਰੂਟੀਨ ਵਾਈਜ਼ ਵੀਡੀਓ ਪਾਉਣੇ ਆ ਵੀ ਵੀ ਆਹ ਪਿਛਲੀ ਵੀਡੀਓ ਹੀ ਦੱਸ ਦਿੰਦੇ ਅਗਲੀ ਇਹ ਚੀਜ਼ 'ਤੇ ਪਾਵਾਂਗੇ, ਅਗਲੀ ਇਹ 'ਤੇ ਪਾਵਾਂਗੇ, ਆਪਾਂ ਖੇਤੀ ਨਾਲ ਸੰਬੰਧਿਤ ਹੀ ਸਾਰੀਆਂ ਵੀਡੀਓ ਪਾਉਣੇ ਆ। ਫਿਰ ਇੱਕ ਅੱਧੀ ਤੁਹਾਡੀ ਵਿੱਚੋਂ ਮਿਸ ਹੋ ਗਈ ਤਾਂ ਤੁਸੀਂ ਅਗਲੀ ਜਾ ਕੇ ਸੁਣੋਗੇ ਤਾਂ ਤੁਸੀਂ ਕਹਿਣਾ ਅਸੀਂ ਉੱਦਾਂ ਕੀਤਾ ਸੀ ਜੀ, ਤੁਸੀਂ ਸਾਨੂੰ ਮੈਗਨੀਸ਼ੀਅਮ ਦੀ ਸਪਰੇਅ ਦੱਸਿਆ ਸੀ, ਪਰ ਤੁਹਾਨੂੰ ਐਂ ਨਹੀਂ ਪਤਾ ਵੀ ਉਦੋਂ ਪਹਿਲਾਂ ਵੀ ਕੁਛ ਦੱਸਿਆ ਸੀ ਪਿਛਲੀ ਵੀਡੀਓ 'ਚ ਵੀ। ਉਹ ਤੁਸੀਂ ਛੱਡ ਦੇਣਾ ਤੇ ਉਹ ਤੁਸੀਂ ਵਰਤ ਲਿਆ ਤੇ ਤੁਸੀਂ ਕਹਿਣਾ ਜੀ ਸਾਡੀ ਤਾਂ ਯੂਰੀਆ ਖਾਦ ਤੁਸੀਂ ਕਹਿੰਦੇ ਦੋ ਗੱਟੇ ਪਾਓ ਤੇ ਸਾਡੀ ਤਾਂ ਫਸਲ ਹੀ ਘੱਟ ਨਿਕਲੀ। ਕਿਉਂਕਿ ਪ੍ਰੋਪਰ ਜੇ ਤੁਹਾਡੇ ਕੋਲ ਵੀਡੀਓ ਪਹੁੰਚਣੀ ਤਾਂ ਪ੍ਰੋਪਰ ਦੇਖੋਗੇ ਤਾਂ ਫੇਰ ਹੀ ਪ੍ਰੋਪਰ ਐਂਡ ਤੱਕ ਜਾਓਗੇ। ਤਾਂ ਮੈਂ ਐਂਡ ਤੱਕ ਤੁਹਾਨੂੰ ਰਿਜ਼ਲਟ ਕੱਢ ਕੇ ਦੱਸੂਗਾ, ਜਿਹੜਾ ਬੰਦਾ ਮੇਰੇ ਮੁਤਾਬਕ ਚੱਲਦਾ ਹੋਇਆ ਉਹ ਆਪ ਹੀ ਦੇਖ ਲਿਓ ਜਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਠੀਕ ਹੈ। ਕਿਉਂਕਿ ਇਹ ਕੋਈ ਪੰਦਰਾਂ ਸੋਲਾਂ ਸਾਲ ਅਠਾਰਾਂ ਸਾਲ ਦਾ ਤਜਰਬਾ ਹੈ ਹੱਥ 'ਤੇ ਸਰ੍ਹੋਂ ਜਮਾਉਣ ਵਾਲਾ, ਜਿਵੇਂ ਆਪਾਂ ਕਹਿੰਦੇ ਹੱਥੀਂ ਜਿਹੜੀਆਂ ਕਣਕਾਂ ਵੀ ਠੀਕ ਕੀਤੀਆਂ ਸਾਰੇ ਸਾਦਿਕ ਏਰੀਏ ਦੀਆਂ, ਹੋਰ ਵਾਹੁਣ ਵਾਲੀਆਂ ਕਣਕਾਂ, ਠੀਕ ਹੈ। ਸਾਰਾ ਵਾੜਾ ਦਰਾਕਾ ਕੋਟਕਪੂਰੇ ਦੇ ਨਾਲ ਖਾਰਾ ਏਰੀਆ ਜਿੱਥੇ ਨਰਮ ਪਾਣੀ ਆ, ਮੌੜ ਮਾਨਸਾ ਇੱਧਰ ਜਿੱਧਰ ਨੂੰ ਨਰਮ ਏਰੀਆ, ਟਹਿਣਾ ਪੱਕੀ ਪੱਕਾ ਕਲੇਰ ਆਹ ਪਿੰਡਾਂ ਦੇ ਜਿੱਥੇ ਪਾਣੀ ਥੋੜ੍ਹੇ ਜਿਹੇ ਨਰਮ ਹੈ ਫਰੀਦਕੋਟ ਦੇ ਨਾਲ, ਇਹ ਸਾਰੇ ਇਹ ਕਰਕੇ ਦੇਖੇ ਵੇ ਹੈ ਵੀ ਜਮਾਂ ਕਣਕਾਂ ਝੋਨੇ ਵਾਹੁਣ ਵਾਲੇ ਚਲਾ ਕੇ ਦਿੱਤੇ ਵੇ ਆ ਕਿਸਾਨਾਂ ਨੂੰ ਤੇ ਝਾੜ ਵੀ ਉਹਨਾਂ ਨੂੰ ਲੈ ਕੇ ਦਿੱਤਾ ਵੇ ਇਹਨਾਂ ਤੱਤਾਂ ਦੇ ਨਾਲ, ਇਹ ਖੁਰਾਕੀ ਤੱਤਾਂ ਦੀ। ਪਰ ਉਹ ਅਗਲੇ ਸਾਲ ਕਈ ਬੰਦੇ ਜੁੜੇ ਵੇ ਆ, ਵਧੀਆ ਕੱਢੀ ਜਾਂਦੇ ਆ। ਆਹ ਤੁਹਾਡਾ ਗੋਲੇ ਵਾਲੇ ਦਾ ਏਰੀਆ ਹੋ ਗਿਆ ਹੈ ਨਾ, ਆਹ ਇਹ ਏਰੀਏ ਦੇ ਜ਼ਿਮੀਂਦਾਰ ਹੈ, ਹਸਨ ਪੱਟੀ ਹੋ ਗਿਆ, ਇਹ ਸਾਰੇ ਪਿੰਡਾਂ ਦੇ ਜਿਵੇਂ ਇੱਧਰ ਗੱਲ ਕਰੀਏ ਆਪਾਂ ਮਾਨ ਸਿੰਘ ਵਾਲਾ ਹੈ ਨਾ, ਅਤੇ ਉੱਧਰੋਂ ਤੁਹਾਡਾ ਕੰਮਿਆਣਾ ਇੱਧਰਲੇ ਪਾਸੇ ਨੂੰ ਸਾਰੇ ਵੀ ਇਹ ਜ਼ਿਮੀਂਦਾਰਾਂ ਨੂੰ ਪਤਾ ਹੈ ਜਿੱਥੇ ਥੋੜ੍ਹੀ ਜਿਹੀ ਨਰਮ ਜ਼ਮੀਨ ਹੈ ਨਾ, ਉੱਥੇ ਕੀ ਹੁੰਦਾ ਵੀ ਜਦੋਂ ਖੁਰਾਕ ਹੈ ਨਾ ਜ਼ਮੀਨ ਦੇਈ ਜਾਂਦੀ ਰਹਿੰਦੀ ਪੌਦੇ ਨੂੰ। ਹੁਣ ਜਿਵੇਂ ਆਹ ਸਾਦਿਕ ਦਾ ਏਰੀਆ ਲਾ ਲਓ ਤੇ ਉੱਥੇ ਝੋਨਾ ਥੱਲੋਂ ਇੰਨਾ ਇੰਨਾ ਫੁੱਟ ਜੇ ਆਉਂਦੀਆਂ, ਦੁਬਾਰਾ ਕੱਢਣ ਲੱਗ ਜਾਂਦਾ, ਉਹ ਖਾਦ ਲੈਣੀ ਰੁਕਦਾ ਹੀ ਨਹੀਂ ਐਂਡ 'ਤੇ ਵੀ ਪੌਦਾ। ਤੇ ਜ਼ਮੀਨ 'ਚ ਤੁਹਾਡੀ ਵੱਧ ਪਾਈ ਹੁੰਦੀ ਹੈ ਤੇ ਉਹ ਥੱਲਿਓਂ ਫਿਰ ਉਹ ਖਰਾਬ ਹੋ ਜਾਂਦਾ ਸਾਰਾ, ਕਿਤੇ ਝੁਲਸ ਰੋਗ ਬਣ ਗਿਆ ਤੇ ਕਿਤੇ ਜੜ ਦਾ ਬਿਮਾਰੀ ਪੈ ਗਈ ਕੋਈ ਤੇ ਕਿਤੇ ਉਹ ਹੋ ਗਿਆ ਹੈ ਨਾ। ਵੀ ਕਣਕ ਨੂੰ ਤਾਂ ਚਲੋ ਆਪਾਂ ਮੰਨਦੇ ਹਾਂ ਵੀ ਘੱਟ ਆਉਂਦੀਆਂ ਤੁਸੀਂ ਕਹਿੰਦੇ ਬਿਮਾਰੀਆਂ, ਪਰ ਮੇਰੇ ਹਿਸਾਬ ਮੁਤਾਬਕ ਕਣਕ ਦੇ ਉੱਤੇ ਸਪਰੇਆਂ ਤਿੰਨ ਤੋਂ ਚਾਰ ਸਪਰੇਆਂ ਦੀ ਮੈਗਨੀਜ਼ ਤੇ ਜ਼ਿੰਕ ਤੇ ਮੈਗਨੀਸ਼ੀਅਮ ਦੀ ਲੋੜ ਹੈ ਜੇ ਤੁਸੀਂ ਕਣਕ ਦਾ ਸੱਠ ਪੈਂਹਠ ਸੱਤਰ ਮਣ ਤੱਕ ਵੀ ਝਾੜ ਲਿਜਾ ਸਕਦੇ ਆ। ਫਿਰ ਤੁਸੀਂ ਕਹੋਗੇ ਵੀ ਬਹਿ ਕੇ ਵੀਡੀਓ 'ਚ ਦੱਸੀ ਜਾਂਦੇ ਯਾਰ ਪੈਸੇ, ਪੈਸੇ ਤੁਹਾਡੇ ਯੂਰੀਆ ਤੇ ਡੀਏਪੀ ਖਾਦ ਨੂੰ ਮੈਂ ਬਚਾ ਕੇ ਦੇ ਰਿਹਾ, ਉਹੀ ਪੈਸੇ ਉੱਧਰ ਕਵਰ ਹੋ ਰਹੇ ਜਿਹੜੇ ਇੱਧਰੋਂ ਬਚ ਰਹੇ ਆਪਾਂ ਨੂੰ। ਇਹ ਕਿਹੜਾ ਸਸਤੀਆਂ ਮਿਲ ਰਹੀਆਂ ਆਪਾਂ ਨੂੰ, ਹਨਾ? ਤੇ ਇਸ ਕਰਕੇ ਸਲਫਰ ਪਾਉਣੇ ਜਿਹੜੀ ਇਹਨਾਂ ਤੋਂ ਪੈਸੇ ਬਚਾ ਕੇ ਦੇ ਰਿਹਾ। ਹੁਣ ਦਸ ਦਸ ਕਿਲੋ ਸਲਫਰ ਪਾਈ ਜਾਂਦੇ, ਉਹਦਾ ਕੀ ਅਸਰ ਹੈ? ਤਿੰਨ ਕਿਲੋ ਕਿੱਲੇ ਦੀ ਸਲਫਰ ਵਾਧੂ ਹੈ, ਠੀਕ ਹੈ, ਤੇ ਉਧਰੋਂ ਬਚਾ ਕੇ ਦੇ ਰਿਹਾ। ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਗੱਲ ਆਪਾਂ ਕਰ ਰਹੇ ਸੀ ਅੱਜ ਦੀ ਉਹਦੇ ਤੇ ਤੁਹਾਡੀ ਵੀ ਕਿੰਨੀ ਖਾਦ ਪਾਉਣੀ ਚਾਹੀਦੀ ਹੈ ਇੱਕ ਏਕੜ ਦੇ ਵਿੱਚ। ਜਿਹੜੀ ਯੂਰੀਆ ਖਾਦ ਡੀਏਪੀ ਤਾਂ ਤੁਸੀਂ ਨਾਲ ਬੀਜਤੀ, ਕਈ ਵਾਰੀ ਤੁਹਾਨੂੰ ਡੀਏਪੀ ਖਾਦ ਨਹੀਂ ਮਿਲਦੀ ਹੁੰਦੀ, ਇਹ ਵੀ ਗੱਲ ਸੁਣ ਲਓ, ਤੇ ਕੱਲੀ ਕਣਕ ਵੀ ਬੀਜ ਸਕਦੇ ਹੋ ਤੁਸੀਂ, ਏਡੀ ਨਹੀਂ ਕੋਈ ਗੱਲ, ਹਨਾ। ਭੱਜੇ ਫਿਰਦੇ ਆ ਖਾਦ ਲੈਣ ਨੂੰ, ਬਲੈਕ 'ਚ ਲੈਂਦੇ ਆ, ਨਾਲ ਕੁਛ ਲਾ ਕੇ ਦਿੰਦੇ ਆ ਤੁਹਾਨੂੰ। ਜੇ ਕੋਈ ਕਈ ਵਾਰੀ ਐਮਰਜੈਂਸੀ ਹੋ ਗਈ, ਖਾਦ ਨਹੀਂ ਮਿਲੀ, ਤਾਂ ਕੱਲੀ ਕਣਕ ਹੀ ਬੀਜ ਦਿਓ। ਡੀਏਪੀ ਕੋਈ ਇਹਨੂੰ ਨਾਲ ਦੀ ਨਾਲ ਕੰਮ ਨਹੀਂ ਕਰਦੀ। ਜਿਹੜੀ ਡੀਏਪੀ ਖਾਦ ਆ ਉਹ ਪੌਦੇ ਦੀ ਇੱਕ ਰੀੜ੍ਹ ਦੀ ਹੱਡੀ ਹੁੰਦੀ ਮੇਨ, ਉਹ ਸਲੋ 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 ਜਿੰਨੀ ਮੇਨ ਨੂੰ ਚਾਹੀਦੀ ਉਹ ਮਿਲਦੀ ਰਹਿੰਦੀ ਹੈ। ਜਿਹੜੇ ਉਹਦੇ ਚੋਂ ਟਾਹਣੀਆਂ ਬਣਦੀਆਂ, ਪੱਤੇ ਨਿਕਲਦੇ ਅੱਗੇ, ਉਹਨਾਂ ਨੂੰ ਨਾਈਟ੍ਰੋਜਨ ਦੀ ਲੋੜ ਹੁੰਦੀ ਹੈ, ਜ਼ਿੰਕ ਦੀ ਲੋੜ ਹੁੰਦੀ, ਪੋਟਾਸ ਦੀ, ਹਨਾ, ਉਹ ਤੋਂ ਬਾਅਦ calcium, magnesium, boron, copper, molybdenum, manganese, calcium, ਇਹ ਸਾਰੇ ਤੱਤਾਂ ਦੀ ਉਹਨਾਂ ਨੂੰ ਲੋੜ ਹੁੰਦੀ ਹੈ, ਫੈਰਸ ਵਗੈਰਾ। ਤੇ ਉਹ ਪੱਤੇ ਤੋਂ ਡੈਫੀਨੇਸੀ ਪਤਾ ਲੱਗਦੀ ਹੈ, ਜਿਵੇਂ ਤੁਹਾਨੂੰ ਦੱਸਿਆ ਪਿਛਲੀ ਵੀਡੀਓ 'ਚ ਵੀ, ਉਹ ਤੱਤ ਵੀ ਆਪਾਂ ਨਾਲ ਪਾਉਣੇ ਸ਼ੁਰੂ ਕਰੀਏ, ਵੀ ਸਾਰੇ ਖਰਾ ਖੁਰਾਕੀ ਤੱਤ ਪਾਈਏ ਤੇ ਇਹ ਖਾਦਾਂ ਆਪਣੀਆਂ ਘੱਟ ਜਾਣਗੀਆਂ ਤੇ ਜ਼ਮੀਨ ਆਪਣੀ ਉਪਜਾਊ ਬਣ ਜੂਗੀ। ਫੇਰ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਹੀ ਹੈ ਵੀ ਜ਼ਮੀਨ ਨੂੰ ਉਪਜਾਊ ਕਿੱਦਾਂ ਮਾਰਨਾ, ਪਲੌ ਮਾਰ ਕੇ ਉਹ ਤੋਂ ਬਾਅਦ ਰੂੜੀ ਦੀ ਕਿਹੜੀਆਂ ਕਿਹੜੀਆਂ ਖਾਦਾਂ ਪਾ ਕੇ, ਉਹ ਪਿਛਲੀ ਵੀਡੀਓ 'ਚ ਜਾ ਕੇ ਦੇਖ ਲਓ। ਤੇ ਇਸ ਕਰਕੇ ਇੱਕ ਏਕੜ ਦੇ ਵਿੱਚ ਜਿਹੜੀ ਯੂਰੀਆ ਖਾਦ ਪਾਉਣੀ, ਪਹਿਲੀ ਖਾਦ ਪਾਉਣੀ ਵੀਹ ਤੋਂ ਪੱਚੀ ਕਿਲੋ, ਠੀਕ ਹੈ। ਦੂਜੀ ਫੇਰ ਜਿਹੜੀ ਖਾਦ ਪਾਉਣੀ ਹੈ ਉਹਨੂੰ ਤੀਹ ਪੈਂਤੀ ਕਿਲੋ ਕਰ ਦਿਓ, ਤੀਜੀ ਨੂੰ ਜਾ ਕੇ ਪੈਂਤੀ ਚਾਲੀ ਕਿਲੋ ਕਰ ਦਿਓ, ਤੇ ਐਂਡ ਵਾਲੀ ਖਾਦ ਦੇ ਤੁਸੀਂ ਜਾ ਕੇ ਵਾਧਾ ਘਾਟਾ ਦੋ ਬੋਰੀਆਂ ਦਾ ਜਿਹੜਾ ਹੈਗਾ ਉਹ ਪੂਰਾ ਕਰ ਦਿਓ। ਜਦੋਂ ਤੁਸੀਂ ਇਸ ਹਿਸਾਬ ਨਾਲ ਕਰੋਗੇ ਤਾਂ ਤੁਹਾਡੀ ਕਣਕ, ਕਿਉਂਕਿ ਤੁਸੀਂ ਮੈਗਨੀਸ਼ੀਅਮ ਜਦੋਂ ਦਸ ਕਿਲੋ ਥੱਲੇ ਪਾ ਤਾ, ਤੁਹਾਡੀ ਕਣਕ ਨੇ ਤਾਂ ਰੁਕਣਾ ਹੀ ਨਹੀਂ ਨਾ, ਭਾਵੇਂ ਉਹਨੂੰ ਕੱਚੀ ਨੂੰ ਪਾਣੀ ਲਾਈ ਜਾਓ, ਭਾਵੇਂ ਉਹਨੂੰ ਜ਼ਿਆਦਾ ਪਾਣੀ ਲਾ ਦਿਓ, ਉਹ ਜ਼ਮੀਨ ਦੇ ਵਿੱਚ ਕਣਕ ਪੀਲੀ ਪੂਲੀ ਨਹੀਂ ਫਿਰ ਪੈਂਦੀ ਜਿੱਥੇ ਦਸ ਕਿਲੋ ਤੁਸੀਂ ਮੈਗਨੀਸ਼ੀਅਮ ਸਲਫੇਟ ਪਾਤਾ, ਠੀਕ ਹੈ। ਉਹ ਤਾਂ ਬਸ ਭੁੱਲ ਜਾਓ ਮੁੜ ਕੇ ਵੀ ਕਣਕ ਉੱਥੇ ਪੀਲੀ ਪੈ ਜੂਗੀ। ਉਦੋਂ ਬਾਅਦ ਨਾਲ ਜ਼ਿੰਕ ਪਾਤੀ ਤੁਸੀਂ, ਹੈ ਨਾ, ਵੀ ਕਹਿਣ ਦਾ ਭਾਵ ਹੈ ਵੀ ਉਹਨਾਂ ਚੀਜ਼ਾਂ ਦੀ ਘਾਟ ਆਉਣੀ ਸੀ, ਉਹਦੇ ਨਾਲ ਕਣਕ ਨੇ ਪੀਲੀ ਪੈਣਾ ਸੀ, ਤੁਸੀਂ ਯੂਰੀਆ ਖਾਦ ਜ਼ਿਆਦਾ ਪਾਉਣੀ ਸੀ, ਪਾਣੀ ਲੱਗਣ ਨਾਲ ਦਬਣਾ ਸੀ, ਠੰਡ ਦੇ ਨਾਲ ਜਿੱਦਾਂ ਉਹਨੂੰ, ਕਿਉਂਕਿ ਜਿਹੜੇ ਖੁਰਾਕੀ ਤੱਤ ਆ ਜਦੋਂ ਪੂਰੇ ਨਹੀਂ ਹੋਣੇ ਸੀ, ਬੰਦੇ ਦਾ ਵੀ ਇਹੀ ਸਿਸਟਮ ਹੈ ਨਾ, ਠੰਡ ਦੇ ਨਾਲ ਜਦੋਂ ਆਪਣਾ ਸਰੀਰ ਪੂਰਾ ਤੰਦਰੁਸਤ ਆ, ਲੀਵਰ ਆਪਣਾ ਤੇ ਸਾਰੇ ਖੁਰਾਕੀ ਤੱਤ ਨੂੰ ਮਿਲ ਰਹੇ ਆ, ਤੇ ਫਿਰ ਠੰਡ ਆਪਾਂ ਨੂੰ ਕੀ ਕਰਦੀ? ਜਿਵੇਂ ਆਪਾਂ ਕਹਿੰਦੇ ਨੌਜਵਾਨਾਂ ਨੂੰ ਠੰਡ ਲੱਗਦੀ ਨਹੀਂ, ਬੁੱਢਿਆਂ ਨੂੰ ਜ਼ਿਆਦਾ ਲੱਗਦੀ ਹੈ, ਹਨਾ, ਬਚਾ ਕੇ ਰੱਖੋ ਠੰਡ 'ਚ। ਕਾਰਨ ਉਹੀ ਹੈ ਨਾ ਵੀ ਸਰੀਰ ਵਰਕ ਕਰਨਾ ਉਹਦਾ ਘੱਟ ਜਾਂਦਾ। ਉਹੀ ਜ਼ਮੀਨ ਦਾ ਹਿਸਾਬ ਹੈ ਵੀ ਜ਼ਮੀਨ ਤੁਹਾਡੇ ਦੇ ਵਿੱਚ ਖਾਦ ਹੈ ਨਹੀਂ ਪ੍ਰੋਪਰ ਸਾਰੀਆਂ, ਠੀਕ ਹੈ, ਇੱਕ ਦੋ ਖਾਦਾਂ ਜ਼ਿਆਦਾ ਪਾਈ ਜਾਂਦੇ ਹਾਂ ਲੰਮੇ ਸਮੇਂ ਤੋਂ ਆਪਾਂ, ਤੇ ਨਾਲ ਕੈਮੀਕਲ ਜ਼ਿਆਦਾ ਪਾਈ ਜਾਂਦੇ, ਤੇ ਉਹ ਜਦੋਂ ਠੰਡ ਪੈਂਦੀ ਹੈ ਜ਼ਿਆਦਾ ਜਾਂ ਗਰਮੀ ਜ਼ਿਆਦਾ ਪੈਂਦੀ ਹੈ, ਉਹ ਝੱਲ ਹੀ ਨਹੀਂ ਸਕਦੀ ਜ਼ਮੀਨ ਤੁਹਾਡੀ, ਤੇ ਜ਼ਮੀਨ ਨਹੀਂ ਝੱਲਦੀ ਤਾਂ ਪੌਦੇ ਦੇ ਉੱਤੇ ਇਫੈਕਟ ਆਉਂਦਾ ਤੇ ਤੁਹਾਡੀ ਫਸਲ ਦਾ ਨੁਕਸਾਨ ਹੋ ਜਾਂਦਾ। ਮੁੱਕਦੀ ਗੱਲ ਆਹੀ ਹੈ, ਬਸ ਐਡੀ ਗੱਲ ਹੈ ਸਾਰੇ, ਜਿਹੜੀ ਚੀਜ਼ ਮਰਜ਼ੀ ਦੇਖ ਲਓ, ਕੋਈ ਮਸ਼ੀਨਰੀ ਦੇ ਵਿੱਚ ਵੀ ਇਹੀ ਗੱਲ ਹੁੰਦੀ ਹੈ, ਹਨਾ। ਵੀ ਉਹ ਇਸ ਕਰਕੇ ਐਂ ਲੰਮੀ ਗੱਲ ਇਹ ਸੋਚੋ ਵੀ ਆਪਾਂ ਸਾਰੇ ਘਰ ਦੇ ਵਿੱਚ ਅੱਜ ਕੱਲ੍ਹ ਤੇਜ਼ਾਬ ਦੀ ਗੋਲੀ ਤਾਂ ਹਰੇਕ ਬੰਦਾ ਖਾਂਦਾ ਹੋਊਗਾ ਤੇ ਬਾਕੀ ਤਾਂ ਖਾਂਦਾ ਹੀ ਖਾਂਦਾ। ਦੇਖੋ ਵੀ ਬੁੜੀਆਂ ਤੱਕ ਵੀ ਆਪਣੇ ਲੀਵਰ ਕਿਉਂ ਫੈਂਟੀ ਹੋਣ ਲੱਗ ਗਏ, ਵੀ ਖੁਰਾਕਾਂ ਆਪਾਂ ਮਾੜੀਆਂ ਕਰ ਲਈਆਂ। ਆਪਾਂ ਤਾਂ ਜ਼ਿਮੀਂਦਾਰਾਂ ਪੈਦਾ ਕਰਨ ਵਾਲੇ, ਆਪਣੇ ਕੋਲ ਜ਼ਮੀਨ ਹੈ, ਜੇ ਆਪਾਂ ਵੀ ਖੁਰਾਕ ਚੰਗੀ ਪੈਦਾ ਕਰਕੇ ਨਹੀਂ ਖਾ ਸਕਦੇ ਤੇ ਫਿਰ ਆਪਾਂ ਕਰਾਂਗੇ ਕੀ? ਇਹ ਉੱਤੇ ਤੇ ਖੁਰਾਕ ਹੀ ਮੁੱਖ ਹੈ ਆਪਣੀ। ਤਾਂ ਹੀ ਤਾਂ ਹੁਣ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਕਰੋਨੇ ਤੋਂ ਬਾਅਦ ਪਤਾ ਲੱਗਿਆ ਵਾ ਵੀ ਭਾਈ ਜ਼ਮੀਨ ਹੜੱਪ ਲਓ ਇਹਨਾਂ ਦੀ, ਕਿਸਾਨਾਂ ਦੀ। ਆਪਣਾ ਜਿਹੜਾ ਕੁਛ ਹੁੰਦਾ ਆਪਾਂ ਦੇਖਦੇ ਹਾਂ ਵੀ ਸਭ ਤੋਂ ਜ਼ਿਆਦਾ ਫੂਡ ਤਾਂ ਬੰਦਾ ਖਾ ਕੇ ਹੀ ਪਊਗਾ ਢਿੱਡ ਤਾਂ ਭਰ ਕੇ, ਹੋਰ ਉਹ ਕੱਪੜਾ ਨਾ ਲਵੇ, ਗੱਡੀ ਨਾ ਲਵੇ, ਉਹਦੇ ਕੋਲ ਨਾ ਹੋਊਗਾ, ਰੋਟੀ ਖਾਣਾ ਤਾਂ ਉਹਦੀ ਮਜਬੂਰੀ ਹੈ। ਇਸ ਕਰਕੇ ਉਧਰ ਨੂੰ ਹੋ ਗਏ। ਤੇ ਜਿੱਦਾਂ ਕੰਪਨੀਆਂ ਤੁਹਾਡੇ ਵਾਹਣਾਂ 'ਚ ਖੇਤੀ ਕਰਨ ਲੱਗ ਗਈਆਂ, ਅੱਜ ਦੀ ਜਿਹੜੀ ਗੱਲ ਯਾਦ ਰੱਖੋ, ਉਹ ਇਹ ਸਾਰੇ ਖੁਰਾਕੀ ਤੱਤ ਪਾਉਣਗੀਆਂ। ਜਾ ਕੇ ਵੇਖ ਲਓ, ਆਪਾਂ ਉੱਥੇ ਡੱਬਾ ਲੈ ਕੇ ਨੌਕਰੀ ਕਰਦੇ ਹੋਵਾਂਗੇ, ਉਹ ਇਹ ਸਾਰੇ ਤੱਤ ਪਾਉਣਗੀਆਂ। ਉਦੋਂ ਤੁਹਾਨੂੰ ਇਹ ਗੱਲਾਂ ਯਾਦ ਆਉਣਗੀਆਂ ਵੀ ਭਾਈ ਡਾਕਟਰ ਸਾਹਿਬ ਆਪਾਂ ਨੂੰ ਕਹਿੰਦੇ ਸੀਗੇ ਵੀ ਆਹ ਤੱਤ ਜ਼ਮੀਨ 'ਚ ਪਾ ਲਓ ਤੇ ਤੁਹਾਡੀ ਜ਼ਮੀਨ ਬਚ ਜੂਗੀ ਤੇ ਫਸਲ ਵਧੀਆ ਨਿਕਲੂ। ਤੇ ਫਿਰ ਆਪਾਂ ਕਹਿੰਦੇ ਨੇ ਉਹ ਕੰਪਨੀਆਂ ਦੀ ਫਸਲ ਵਧੀਆ ਤੇ ਉਹਨਾਂ ਦੀ ਕਿਉਂ ਉਹਨਾਂ ਨੂੰ ਭਾਅ ਮਿਲਦੇ ਆ? ਭਾਅ ਤੁਹਾਨੂੰ ਵੀ ਮਿਲ ਜਾਣਗੇ, ਤੁਹਾਡੀ ਮਾਰਕੀਟ ਦੇ ਵਿੱਚ ਕੁਆਲਿਟੀ ਹੋਊਗੀ ਨਾ ਚੀਜ਼ ਦੀ, ਤੁਹਾਨੂੰ ਭਾਅ ਮਿਲੂਗਾ। ਠੀਕ ਹੈ, ਮੈਂ ਇੱਕ ਦੋ ਬੰਦਿਆਂ ਨੂੰ ਐਤਕੀ ਖੇਤੀ ਕਰਾਈ ਸੀ, ਚਲੋ ਮੈਂ ਵੀਡੀਓ 'ਚ ਨਾਂ ਕੀ ਲੈਣਾ, ਉਹ ਬੰਦਿਆਂ ਨੇ ਭਿੰਡੀ ਲਾਈ ਜਾਂ ਕੋਈ ਵੀ ਚੀਜ਼ ਲਾਈ, ਉਹਨਾਂ ਨੂੰ ਬਾਜ਼ਾਰ 'ਚ ਦੂਜਿਆਂ ਨਾਲੋਂ ਰੇਟ ਵੱਖਰਾ ਮਿਲਦਾ ਸੀ। ਉਹਨਾਂ ਨੂੰ ਆਹੀ ਤੱਤ ਪਵਾਏ ਸੀ ਜਿਹੜੇ ਮੈਂ ਤੁਹਾਨੂੰ ਗੱਲਾਂ ਕਰੀ ਜਾਂਦਾ। ਠੀਕ ਹੈ, ਉਹਦੀ ਚਮਕ ਧਮਕ ਉਹਦਾ ਵੱਖਰਾ ਹੀ ਸੀ ਸਿਸਟਮ, ਤੇ ਉਹਦਾ ਸਵਾਦ ਵੀ ਖਾਣ ਦੇ ਵਿੱਚ ਵੱਖਰਾ ਸੀ, ਕਿਉਂਕਿ ਉਹਦੇ ਵਿੱਚ ਸਾਰੀਆਂ ਚੀਜ਼ਾਂ ਸੀ। ਪੋਟਾਸ਼ੀਅਮ ਮਿਲਦਾ ਸੀ ਉਹਦੇ 'ਚੋਂ, ਕੈਲਸ਼ੀਅਮ ਮਿਲਦਾ ਸੀ, ਤੇ ਉਹਨੇ ਤੁਹਾਨੂੰ ਤੰਦਰੁਸਤੀ ਦੇਣੀ ਦੇਣੀ ਹੈ। ਜਦੋਂ ਤੱਤ ਸਾਰੇ ਹੋਣਗੇ ਫਸਲ ਜ਼ਮੀਨ ਦੇ ਵਿੱਚ, ਜੇ ਤੁਸੀਂ ਪਾਏ ਹੋਣਗੇ ਤਾਂ ਹੋਣਗੇ। ਜ਼ਮੀਨਾਂ 'ਚੋਂ ਖਤਮ ਕਿਉਂ ਹੋ ਗਏ? ਆਪਾਂ ਕਹਿੰਦੇ ਨੇ ਲੋਕ ਕਈ ਬਹੁਤ ਤਰ੍ਹਾਂ ਦੇ ਲੋਕ ਹੁੰਦੇ, ਕਈ ਜਦਾਈ ਕਰਨ ਲੱਗ ਜਾਂਦੇ, ਸਵਾਲ ਕਰਨ ਲੱਗ ਜਾਂਦੇ, ਪਹਿਲਾਂ ਫਿਰ ਕਿੱਥੋਂ ਆਉਂਦੇ ਸੀ? ਤੇ ਪਹਿਲਾਂ ਜ਼ਮੀਨਾਂ ਦੇ ਵਿੱਚੋਂ ਇੰਨੀਆਂ ਫਸਲਾਂ ਵੀ ਨਹੀਂ ਕੱਢਦੇ ਸੀ, ਤੇ ਇੱਦਾਂ ਨਹੀਂ ਸੀ ਵੀ ਗਿੱਲੀ ਮੱਕੀ ਬੀਜੀ ਵੀ ਇਹਦੇ ਦਵਾ ਦਵ ਹੁਣ ਇਹਦੇ 'ਚ ਝੋਨਾ ਲਾਉਣਾ, ਉੱਧਰੋਂ ਮੀਂਹ ਪਈ ਜਾਂਦੇ ਤੇ ਗਿੱਲੀ ਖੁੱਭਦੀਆਂ ਫਿਰਦੀਆਂ ਵਿੱਚ ਮਸ਼ੀਨਾਂ, ਤੇ ਉਵੇਂ ਹੀ ਉਹਦੇ ਵਿੱਚੋਂ ਮੱਕੀ ਵੱਢ ਕੇ ਗਿੱਲੀ ਬੱਤੀ ਤੇ ਉਵੇਂ ਉਹਦੇ ਵਿੱਚ ਝੋਨਾ ਲਾ ਦਿੰਦੇ ਆ, ਇਕੱਲਾ ਰੂਟਾਵੀਟਰ ਮਾਰ ਕੇ ਗਿੱਲੇ 'ਚ ਹੀ। ਤੇ ਫਿਰ ਉਹ ਜ਼ਮੀਨ ਨੇ ਸੈੱਟ ਹੋਣਾ ਹੀ ਹੈ, ਫਿਰ ਉਹਦੇ ਮਸਾਮ ਬੰਦ ਹੋਣੇ ਹੀ ਹੈ, ਉਹ 'ਚ ਖੁਰਾਕ ਘਟਣੀ ਹੈ। ਤੇ ਉਹਦੇ ਵਿੱਚ ਖੁਰਾਕੀ ਤੱਤ ਪਾਓ ਨਾ, ਇਕੱਲੀ ਯੂਰੀਆ ਡੀਏਪੀ ਨਾਲ ਥੋੜ੍ਹੀ ਉਹ ਨਿਕਲੂਗੀ। ਇਸ ਕਰਕੇ ਇੱਕ ਏਕੜ ਦੇ ਵਿੱਚ ਮੇਰੇ ਹਿਸਾਬ ਮੁਤਾਬਕ ਚਾਲੀ ਕਿਲੋ ਡੀਏਪੀ ਕਣਕ ਦੇ ਵਿੱਚ ਤੇ ਪੰਜਾਹ ਕਿਲੋ ਬਾਰਾਂ ਬੱਤੀ ਸੋਲਾਂ, ਇਹਨਾਂ ਚੋਂ ਦੋਵਾਂ ਚੋਂ ਇੱਕ ਪਾ ਸਕਦੇ ਹਾਂ, ਦੋ ਗੱਟੇ ਯੂਰੀਆ ਖਾਦ ਦੇ। ਤੇ ਉਦੋਂ ਬਾਅਦ ਤੁਸੀਂ ਲਾ ਲਓ ਵੀ ਤੀਜਾ ਦਸ ਕਿਲੋ ਮੈਗਨੀਸ਼ੀਅਮ, ਅੱਧਾ ਕਿਲੋ ਚਲੇਟਡ ਜ਼ਿੰਕ, ਠੀਕ ਹੈ, ਤੇ ਈ ਟੀ ਟੀ ਏ ਬਾਰਾਂ ਪਰਸੈਂਟ। ਤੇ ਇਹ ਸਾਰਾ ਕਾਹੇ ਦਾ ਤੁਸੀਂ ਮਾਰਨਾ ਛਿੱਟਾ, ਇਹਨੂੰ ਪਹਿਲੀ ਰੇਹ 'ਚ ਲਾ ਕੇ ਛਿੱਟਾ ਮਾਰ ਦਿਓ, ਚਾਹੇ ਬੀਜਣ ਵੇਲੇ ਥੱਲੇ ਛਿੱਟਾ ਮਾਰ ਕੇ ਤੁਸੀਂ ਸੁਹਾਗਾ ਮਾਰ ਕੇ ਮੈਗਨੀਸ਼ੀਅਮ ਤੇ ਜ਼ਿੰਕ ਨੂੰ ਉਦੋਂ ਬਾਅਦ ਕਣਕ ਬੀਜ ਦਿਓ। ਡੀਏਪੀ ਨਹੀਂ ਮਿਲਦੀ ਤਾਂ ਕੱਲੀ ਕਣਕ ਬੀਜ ਸਕਦੇ, ਉੱਤੋਂ ਦੀ ਪਾ ਸਕਦੇ ਆ। ਠੀਕ ਹੈ, ਯੂਰੀਆ ਦੀ ਵੰਡ ਕਰਨੀ ਹੈ ਵੀਹ ਪੱਚੀ ਕਿਲੋ ਪਹਿਲੇ ਪਾਣੀ ਦੇ ਹਿਸਾਬ ਨਾਲ, ਜਿੱਦਾਂ ਜਿੱਦਾਂ ਤੁਹਾਡੀ ਫਸਲ ਫੋਟ ਕਰਦੀ ਉੱਦਾਂ ਵਧਾਈ ਚੱਲੋ ਯੂਰੀਆ ਤੇ ਦੋ ਗੱਟੇ। ਉਦੋਂ ਬਾਅਦ ਤੁਸੀਂ ਕਰਨੀ ਜੇ ਤਾਂ ਦੋ ਸਪਰੇਆਂ ਕਰ ਦਿਓ ਕਣਕ ਤੇ ਤਾਂ ਬਹੁਤ ਚੰਗੀ ਗੱਲ, ਪੱਕੀਆਂ ਜ਼ਮੀਨਾਂ ਵਾਲੇ ਮੈਗਨੀਜ਼ ਤੇ ਜ਼ਿੰਕ ਦੀਆਂ। ਤੇ ਰੇਤਲੀਆਂ ਜ਼ਮੀਨਾਂ ਵਾਲਿਆਂ ਨੂੰ ਤਾਂ ਕਰਨੀਆਂ ਹੀ ਪੈਂਦੀਆਂ ਜਦੋਂ ਦਬ ਜਾਂਦੀ ਉਹਨਾਂ ਦੀ ਕਣਕ। ਤੇ ਫਿਰ ਪੱਕਣ ਵੇਲੇ ਜਦੋਂ ਤੁਹਾਡੀ ਕੱਚਾ ਦੋਧਾ ਹੋਊਗਾ ਕਣਕ ਦਾ, ਉਦੋਂ ਜਾ ਕੇ ਤੁਸੀਂ ਬੋਰਨ ਢਾਈ ਸੌ ਗ੍ਰਾਮ ਕਿੱਲੇ ਦਾ ਬੋਰਨ ਤੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨੀ ਹੈ ਕਣਕ ਤੇ। ਉਹਦੇ ਨਾਲ ਪੰਜ ਮਣ ਗਰੰਟਡ ਝਾੜ ਵਧੂਗਾ, ਪੰਜ ਮਣ ਲਿਖ ਲਓ, ਗਰੰਟੀ ਹੈ, ਠੀਕ ਹੈ। ਉਹ ਸਪਰੇਅ ਕਰ ਦਿਆ ਜੋ। ਤੇ ਬਾਕੀ ਜਿਹੜੇ ਪੈਸਟੀਸਾਈਡ ਹੈ ਉਹ ਤੁਹਾਨੂੰ ਪਤਾ ਹੀ ਹੈ ਲੋੜ ਮੁਤਾਬਕ, ਜਿੱਥੇ ਜੇ ਕਣਕ ਨੂੰ ਤੇਲਾ ਵਗੈਰਾ ਪਾਉਂਦਾ। ਹੁਣ ਕਈ ਜ਼ਿਮੀਂਦਾਰ ਮੈਂ ਦੇਖਿਆ ਇਹ ਤੋਂ ਪੰਜ ਸੱਤ ਸਾਲ, ਤੇਰਾਂ ਚੌਦਾਂ ਦੀ ਗੱਲ ਹੈ, ਵੀ ਜਿਹੜਾ ਆਪਣੇ ਪਾਲਕ ਪੁਲਕ ਜਿਹਾ ਵਿੱਚ ਰਹਿ ਜਾਂਦਾ ਨਾ, ਤੇ ਸੁੰਡੀ ਜਿਹੜੀ ਆਪਾਂ ਕਹਿੰਦੇ ਨੇ ਤਮਾਕੂ ਸੁੰਡੀ ਜੀ ਪੈਣ ਲੱਗ ਗਈ ਸੀ ਉਦੋਂ, ਤੇ ਤਾਂ ਸਿੱਟੇ ਤੇ ਫਿਰ ਉਹ ਕੁਛ ਨਹੀਂ ਕਰਦੀ ਕਣਕ ਨੂੰ, ਹਨਾ। ਤੇ ਉਹਦੇ ਤੇ ਵਾਸਤੇ ਹੀ ਪ੍ਰੋਕਲੇਮ ਜਾਂ ਕੋਰਾਜਨ ਦੀ ਸਪਰੇਅ ਕਰਨ ਲੱਗ ਗਏ ਲੋਕ ਇੰਨੀਆਂ ਜਿਹੜੀਆਂ ਮਹਿੰਗੀਆਂ, ਉਹ ਕੁਛ ਨਹੀਂ ਹੁੰਦਾ ਉਹਨੂੰ, ਠੀਕ ਹੈ। ਉਹ ਪਹਿਲਾਂ ਨਦੀਨ ਮਾਰ ਲਿਆ ਕਰੋ, ਅੱਜ ਕੱਲ੍ਹ ਸਪਰੇਆਂ ਉੱਦਾਂ ਦੀਆਂ ਆਉਂਦੀਆਂ, ਤੇ ਨਹੀਂ ਤਾਂ ਉਹ ਕੁਛ ਨਹੀਂ ਕਰਦੀ ਤੁਹਾਡੇ, ਉਹਦੇ ਵਾਸਤੇ ਜ਼ਹਿਰ ਨਾ ਛਿੜਕਿਆ ਕਰੋ, ਨਜਾਇਜ਼ ਜ਼ਹਿਰ ਫਸਲ ਤੇ ਨਾ ਪਾਇਆ ਕਰੋ, ਠੀਕ ਹੈ। ਇਹ ਤੁਹਾਡੀਆਂ ਜਿਹੜੀਆਂ ਸਾਰੀਆਂ ਮੈਂ ਤੁਹਾਨੂੰ ਦੱਸਿਆ, ਇੱਕ ਕਿੱਲੇ ਦੀ ਤੁਹਾਨੂੰ ਡੋਜ਼ ਦੱਸਿਆ। ਅੱਜ ਕਣਕ ਦੀ ਖੇਤੀ ਚੱਲਦੀ, ਹੁਣ ਤਾਂ ਆਪਾਂ ਕਣਕ ਦੀ ਗੱਲ ਕਰੀਏ, ਤੇ ਇਹ ਤੁਸੀਂ ਬੋਰਨ ਤੇ ਤੇਰਾਂ ਜ਼ੀਰੋ ਪੰਤਾਲੀ ਐਂਡ ਤੇ ਜਾ ਕੇ ਉਹਦਾ ਕੱਚਾ ਦੁੱਧ ਆਊਗਾ, ਕਣਕ ਨਿਸਰ ਗਈ, ਲਾਜ਼ਮੀ ਸਪਰੇਅ ਕਰਨੀ ਹੈ, ਠੀਕ ਹੈ ਜੀ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿਹੜੀ ਜ਼ਮੀਨ ਦੇ ਵਿੱਚ ਕਿਹੜੇ ਕਿਹੜੇ ਤੱਤਾਂ ਦੀ ਜ਼ਿਆਦਾ ਘਾਟ ਆਉਂਦੀ ਹੈ, ਤੇ ਉਹਦੇ ਤੇ ਆਪਾਂ ਅਗਲੀ ਵੀਡੀਓ ਬਣਾਵਾਂਗੇ ਜੀ। ਤੇ ਹੁਣ ਇੱਥੋਂ ਤੱਕ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਠੀਕ ਹੈ ਜੀ। ਤੇ ਤੁਹਾਨੂੰ ਨਵੇਂ ਨਵੇਂ ਫਿਰ ਵੀਡੀਓ ਆਪਾਂ ਹੋਰ ਦਿੰਦੇ ਰਵਾਂਗੇ, ਠੀਕ ਹੈ ਜੀ। ਧੰਨਵਾਦ ਜੀ।